ਹੋਰ ਫਿਰ ਇਹ ਬਾਲੇ ਕੋਟ ਫਿਰੇ ਨਹੀਂ? ਬਾਲੇ ਕੋਟ ਨਹੀਂ। ਅਰੇ ਭਾਈ, ਜੋ ਕਰਮਾਂ ਉਹ ਲੇਖ ਹੋਵੇ ਵੇ ਟਲੇ ਕੋਨੀ। ਜੋ ਕਰਮਾਂ ਨੂੰ ਡੰਡ ਹੋਵੇ ਭਾਈ, ਭੁਗਤਣਾ ਪੜੇ। ਆ ਕੀ ਦੱਸਾਂ ਜੀ ਹਾਲ ਤਾਂ ਗੱਲ, ਜੋ ਵਕਤ ਟੱਪੀ ਜਾਂਦਾ ਬਸ, ਆ ਕੀ ਹਾਲ ਹੋਣਾ।
ਮੇਰੇ ਭਤੀਜਿਆਂ ਦਾ, ਭਤੀਜਿਆਂ ਦਾ ਕੀ ਹਾਲ ਹੈ?
ਹਾਂ, ਬਸ ਗੁਜ਼ਰ ਹੋਈ ਜਾਂਦਾ ਭਗਤ ਜੀ, ਉਹ ਜਿਹੜੇ ਦੁੱਖਾਂ ਦੇ ਦਿਨ ਜਿਹੜੇ ਪੂਰੇ ਕਰਨੇ ਹੁੰਦੇ ਗੇ। ਕਾਹਦੇ ਹਾਲ ਹੋਣੇ ਭਗਤ ਜੀ, ਇੰਨਾ ਵੀ ਦੁਨੀਆ ਵੇਖ ਕੇ ਬਚਣਾ ਟੁਰਨਾ ਹੁੰਦਾ ਵੀ ਜਿੰਨੇ ਸਾਹ ਹੁੰਦਾ ਉਹ ਅੰਤ ਹੁੰਦਾ ਹੈ। ਉਹ ਕਿਹਾ ਸੀ ਨਾ ਸਤਸੰਗ 'ਚ ਕਿ ਕਈ ਜਾਂਦੇ ਨੇ ਪੁੰਨ ਕਰਨ ਤੇ ਕਈ ਜਾਂਦੇ ਪਾਪ ਕਰਨ। ਤੇ ਉਹ ਗੱਲ ਵੀ ਜਿਵੇਂ ਉਹ ਬਸ ਉਹ ਗੱਲ ਜਿੰਨੇ ਟੁਰਿਆ ਹੋਵੇ ਬੰਦਾ ਉਹ ਠੀਕ ਹੀ ਠੀਕ ਹੁੰਦਾ। ਤੇ ਉਹ ਕਿਹਾ ਸੀ ਸੋ ਪਾਰਵਤੀ ਟੁਰੇ ਸੀ, ਉਹ ਕਹਿਣ ਲੱਗੇ, ਮਹਾਰਾਜ, ਕਿ ਮੈਨੂੰ ਰੋਜ਼ ਘਰ ਦੀ ਗੱਲ ਕਰਦੇ ਆ ਤੇ ਕਦੇ ਕਿ ਬਾਹਰ ਦੀ ਸੁਣਾ ਕੇ। ਉਹਨੇ ਆਖਿਆ, ਪਾਰਵਤੀ, ਕੀ ਲੈਣਾ ਹੈਗਾ, ਇੱਥੇ ਹੀ ਚੰਗੇ ਆ। ਕਹਿੰਦੇ, ਨਹੀਂ। ਉਹ ਮਰਤ ਲੋਕ 'ਚ ਗਏ ਤੇ ਕੀੜੇ ਜਾਨਵਰ ਖਾਈ ਜਾਵੇ। ਉਹਨੇ ਵੇਖਿਆ ਭੈਣ ਇਹ ਕੀ ਕਿ ਮਹਾਰਾਜ, ਤੇ ਇਹ ਬੰਦਾ ਤੇ ਉਹ ਸੀਗਾ ਜਿਵੇਂ ਵੀ ਦਾਨ ਕਰਕੇ ਤੇ ਨਰਕ 'ਚ ਪੈਣਾ। ਤੇ ਉਹਨੇ ਆਖਿਆ, ਇਹ ਬੰਦਾ ਉਹ ਹੈ ਜਿਹੜਾ ਮਗਰ ਨੇ ਜਿਹੜਾ ਦਾਨ ਕਰ ਲਿਆ। ਇਹ ਇੱਕ ਬ੍ਰਾਹਮਣ ਦੀ ਲੜਕੀ ਦੇ ਉੱਤੇ ਬੇਈਮਾਨ ਹੋ ਗਿਆ ਸੀ ਬੰਦਾ, ਉਹ ਹੈ। ਪਾਰਵਤੀ ਨੇ ਸੋਚਿਆ ਜੀ, ਇਹ ਕੀ ਚੱਕਰ ਬਣਿਆ? ਤੇ ਇਹਨੇ ਤਾਂ ਬੜਾ ਦਾਨ ਕੀਤਾ ਸੀ ਤੇ ਬੜਾ ਦਾਨੀ ਸੀਗਾ, ਇਹ ਨਰਕ ਚ ਕਿਉਂ ਗਿਆ? ਤਾਂ ਕਿਹਾ, ਪਾਰਵਤੀ, ਸਾਰੇ ਦੁਖੀ ਨੇ। ਪਾਰਵਤੀ ਨੇ ਆਖਿਆ ਵੀ ਜੇ ਸਾਰੇ ਦੁਖੀ ਤਾਂ ਸੁਖੀ ਫਿਰ ਕਿਹੜਾ ਹੈਗਾ? ਤੇ ਉਹਨੇ ਆਖਿਆ, ਮਹਾਰਾਜ, ਇਹ ਤਾਂ ਤੂੰ ਗਲਤ ਕਹਿੰਦਾ। ਜੇ ਸਾਰੇ ਦੁਖੀ ਹੋਏ ਤਾਂ ਫਿਰ ਕੁਰਲਾਊਗਾ ਕਿਹੜਾ? ਤੇ ਉਹ ਕਹਿੰਦੇ, ਕਮਲੀਏ, ਤੇਰੇ ਕਿਤੇ ਕੋਠੀ ਸੀ? ਉਹਨੇ ਆਖਿਆ ਵੀ ਇਹ ਕੋਠੀਆਂ ਬਿਲਡਿੰਗਾਂ ਬੈਂਕ ਦਾ ਮਾਲਕ ਹੈ, ਤੇ ਇਹ ਦੁਖੀ ਕਿਵੇਂ ਹੈ? ਉਹ ਕਹਿੰਦਾ, ਇਹਨੂੰ ਪੁੱਛ ਕੇ ਤਾਂ ਵੇਖ। ਤੇ ਉਹ ਕੋਈ ਸਾਡੇ ਵਰਗੇ ਭੁੱਖ ਨਾਲ ਝਗੜੇ, ਕੋਈ ਤੇਰੇ ਜਾਨ ਵਾਲਾ ਜਿਹੜਾ ਉਹ ਔਲਾਦ ਕਦੀ ਝਗੜੇ ਕਰਨ ਤੇ ਕੋਈ ਦਿਹਾੜੀ ਵਾਲਾ ਜਿਹੜਾ ਦਿਹਾੜੀ ਨੂੰ ਰੋਵੇ। ਪਾਰਵਤੀ ਕਹਿਣ ਲੱਗੀ ਵੀ ਸਾਰਾ ਲੋਕ ਹੀ ਦੀਆ ਵਾ ਇੱਕੋ ਹੀ।
ਉਹਦੀ ਗਲਤ ਤਾਂ ਨਹੀਂ ਗੱਲ ਕਰ। ਤੇ ਜਦੋਂ ਉਹਨੇ ਪੁੱਛਿਆ ਤੇ ਕਹਿੰਦਾ, ਮਹਾਰਾਜ, ਫਿਰ ਦੁਖੀ ਕਿਹੜਾ ਹੋਊਗਾ? ਕਹਿੰਦਾ, ਦੁਖੀ ਹੋਊਗਾ ਕਿ ਜਿਹੜਾ ਯਕੀਨ ਕਰ ਗਿਆ ਗੱਲ ਦਾ। ਯਕੀਨ ਕਰੂਗਾ ਤਾਂ ਉਹ ਮਰੂਗਾ। ਵੀ ਜਿਵੇਂ ਹੁਣ ਆਪਾਂ ਬੇਲੀ ਚਾਰੇ ਮੁੰਡਿਆਂ ਨਾਲ ਪਾਇਆ, ਕੱਲ੍ਹ ਨੂੰ ਉਹਨੇ ਮੁੰਡੇ ਨਾਲ ਟੁਰਦਿਆਂ ਇਹਦਾ ਮਨ 'ਚ ਕੀ ਪਤਾ ਵੀ ਇਹਨੇ ਕੀ ਕੁਛ ਕਰ ਦੇਣਾ। ਛੋਰੀ ਜਵਾਨ ਹੈ, ਉਹਨੂੰ ਛੋਰੀ ਨੂੰ ਕਹਿ ਦਈਏ ਵੀ ਕਿਸੇ ਦੇ ਨਾਲ ਓਪਰੇ ਨਾਲ ਗੱਲ ਕੇ ਵੇਖ ਲਓ ਕੀ ਨਤੀਜਾ ਬਣੂਗਾ। ਇਹ ਵਿਸ਼ਵਾਸ ਗਲਤ ਹੋ ਗਿਆ। ਤੇ ਉਹਨੇ ਆਖਿਆ, ਓਏ ਵਾਕਿਆ ਮਹਾਰਾਜ, ਤੇਰੀ ਗੱਲ ਸੱਚੀ, ਸਾਰੀ ਦੁਨੀਆ ਦੁਖੀ ਹੈ। ਤੇ ਕਹਿੰਦਾ, ਜਿਹੜਾ ਇਹ ਬੈਂਕ ਦਾ ਮਾਲਕ ਹੈ, ਤੇ ਕਹਿੰਦਾ ਇਹ ਰੁਪਈਆਂ ਦਾ ਰਾਖਾ, ਇਹ ਸਾਲਾ ਆਪਣੇ ਭੁੱਖੇ ਨੰਗੇ ਦਾ ਪੈ ਜਾਊਗਾ ਠਾਠ ਨਾਲ, ਕੀ ਲੁੱਟ ਕੇ ਲੈ ਜਾਊਗਾ ਤੂੰ? ਭੁੱਖਿਆਂ ਕੋਲੇ ਨਾ ਕੋਈ ਹੈਗਾ ਤਾਂ ਨਾ ਕੋਈ ਲੁੱਟੇ। ਤੇ ਜੇ ਤੇਰੇ ਕੋਲ ਪੈਸੇ ਹੋਏ ਤਾਂ ਤੂੰ ਬੜੇ ਸੰਭਾਲੂਗਾ। ਕਹਿੰਦਾ, ਮੇਰੀ ਜੇਬ ਨਾ ਲਈ ਜਾਵੇ, ਕਿਤੇ ਮੇਰੇ ਚੋਰੀ ਨਾ ਹੋ ਜੇ। ਤੇ ਉਹ ਗੱਲ ਹੈ ਭਗਤ ਜੀ ਵੀ ਸਾਰੀ ਦੁਨੀਆ ਹੀ ਦੁਖੀ ਹੈਗੀ। ਇਹ ਤਾਂ ਇੰਨਾ ਵੀ ਪਰਦਾ ਬਣਿਆ ਵੀ ਜਿਵੇਂ ਤੁਰਨਾ ਪੈਂਦਾ ਹੈ। ਜਿਹੜਾ ਹੁਣ ਕੋਈ ਮੰਜੀ ਤੇ ਪਿਆ ਤੇਰੇ ਕੋਲ, ਉਹ ਵੀ ਤਰਲਾ ਮਾਰਦਾ ਵੀ ਮੈਂ ਪਿਸ਼ਾਬ ਹੀ ਕਰਿਆ ਵਾਂ, ਤੇ ਕਿਤੇ ਧੁੱਪੇ ਮੰਜੀ ਵੀ ਕਰ ਦੇਵੇ, ਪਰ ਵਾਹ ਕੋਈ ਨਹੀਂ। ਜੇ ਕੋਈ ਮੁੰਡਾ ਆ ਗਿਆ ਤਾਂ ਚੁੱਕ ਕੇ ਆਪਾਂ ਨੂੰ ਗਾਂਹ ਕਰ ਦੂਗਾ, ਨਹੀਂ ਤਾਂ ਵੀ ਬਲੋ ਪੈ ਪਊ।
ਠੀਕ, ਵਧੀਆ।
ਤੇ ਉਹ ਗੱਲ ਹੈ ਭਗਤ ਜੀ, ਤੇ ਗੱਲ ਨਾ ਜੀ।